ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਸਪਰੇਅ ਪੰਪ, ਜੋ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਟਰੈਕਟਰ ਪ੍ਰੀਤ ਦੇ ਉੱਤੇ ਲੱਗਿਆ ਹੋਇਆ 2021 ਮਾਡਲ ਪੰਪ, ਟਰੈਕਟਰ ਦਾ ਮਾਡਲ ਵੀ 2021। ਇਸ ਪੰਪ ਦੇ ਦੁਆਰਾ ਸਪਰੇਅ ਅਤੇ ਜੋ ਕਿ ਯੂਰੀਆ ਜਾਂ DAP ਖਾਦ ਵੀ ਪਾਈ ਜਾਂਦੀ ਹੈ। ਟਰੈਕਟਰ ਦੀ ਹਾਲਤ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੇ ਪੰਪ ਦੀ ਹਾਲਤ ਵੀ ਦੇਖ ਸਕਦੇ ਹੋ। ਵਧੀਆ ਸਾਫ਼ ਹਾਲਤ ਦੇ ਵਿੱਚ ਇਹ ਪੰਪ ਵਿਕਾਊ ਹੈ। ਕੰਟੈਕਟ ਨੰਬਰ ਜੋ ਕਿ ਵੀਡੀਓ ਥੱਲੇ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਇਸ ਪੰਪ ਦੇ ਰੇਟ ਦੇ ਸੰਬੰਧਿਤ ਜਾਂ ਹੋਰ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਤੁਸੀਂ ਉਸ ਨੰਬਰ 'ਤੇ ਕੰਟੈਕਟ ਕਰਕੇ ਲੈ ਸਕਦੇ ਹੋ। ਏਰੀਆ ਬਰਨਾਲਾ, ਪਿੰਡ ਉਗੋਕੇ ਇਹ ਪੰਪ ਜੋ ਕਿ ਖੜ੍ਹਾ ਹੈ ਵਧੀਆ ਹਾਲਤ ਦੇ ਵਿੱਚ। ਸਪਰੇਅ ਪੰਪ ਔਰ ਯੂਰੀਆ ਜਾਂ DAP ਖਾਦ ਖਿਲਾਰਨ ਦੇ ਵੀ ਇਹ ਕੰਮ ਆਉਂਦਾ। ਤੇ ਤਸਵੀਰਾਂ ਦੇ ਵਿੱਚ ਵਧੀਆ ਹਾਲਤ ਦੇ ਵਿੱਚ ਪ੍ਰੀਤ ਟਰੈਕਟਰ 'ਤੇ ਲੱਗਿਆ ਹੋਇਆ ਇਹ ਪੰਪ ਤੁਸੀਂ ਦੇਖ ਸਕਦੇ ਹੋ। ਜੋ ਵੀ ਕਿਸਾਨ ਵੀਰ ਇਹ ਪੰਪ ਲੈਣ ਦਾ ਚਾਹਵਾਨ ਹੋਵੇ ਤਾਂ ਵੀਰ ਦੇ ਨਾਲ ਤੁਸੀਂ ਕੰਟੈਕਟ ਕਰਕੇ ਸਾਰੀ ਜਾਣਕਾਰੀ ਇਸ ਪੰਪ ਦੇ ਸੰਬੰਧਿਤ ਲੈ ਸਕਦੇ ਹੋ। 40 ਫੁੱਟ ਜੋ ਕਿ ਏਰੀਆ ਕਵਰ ਕਰਦਾ ਹੈ ਸਪਰੇਅ ਕਰਨ ਦੇ ਸਮੇਂ ਇਹ ਪੰਪ। ਤਸਵੀਰਾਂ ਦੇ ਵਿੱਚ ਬਾਕੀ ਪੰਪ ਤੁਸੀਂ ਦੇਖ ਸਕਦੇ ਹੋ। ਕੰਟੈਕਟ ਨੰਬਰ ਜੋ ਕਿ ਵੀਡੀਓ ਥੱਲੇ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਇਸ ਪੰਪ ਦੇ ਰੇਟ ਦੇ ਸੰਬੰਧਿਤ ਜਾਂ ਹੋਰ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ।